ਗੋਰੀ ਹੱਪ ਵੱਢ ਕੇ ਰਾਤ ਰਹਿ ਪਈ, ਵਿਖਾਵਣ ਗਿਆ ਸਾਨੂੰ ਅੱਧੀ ਰਾਤ। ਤੂੰ ਨਾਲੇ ਹੀ ਕੋਈ ਪੰਮੇ ਨੂੰ ਉੱਥੇ ਹੀ।
ਕਿੱਥੇ? ਕਿੱਥੇ? ਸਤਿ ਸ੍ਰੀ ਅਕਾਲ ਵੀਰ ਜੀ, ਸਵਾਗਤ ਹੈ ਤੁਹਾਡਾ ਆਪਣੇ ਨਵੇਂ ਬਲੌਗ 'ਚ। ਤੇ ਆਪਣਾ ਜੀ ਅੱਜ ਦਾ ਬਲੌਗ ਇੱਕ ਆਪਣਾ ਤਕਰੀਬਨ ਕੰਬਾਈਨ ਆਪਣੇ ਤਿਆਰ ਹੋ ਰਹੀ ਹੈ ਹੌਲੀ ਹੌਲੀ, ਬਸ ਥੋੜ੍ਹਾ ਜਿਹਾ ਕੰਮ ਰਹਿ ਗਿਆ, ਯਾਨੀ ਕਿ ਦੋ ਕੁ ਦਿਨ ਦਾ ਕੰਮ ਹੀ ਆ, ਬਸ ਨਿਬੜ ਜੂਗਾ। ਫਿਰ ਆਪਾਂ ਜਾ ਰਹੇ ਜੀ ਬਾਹਰ MP। ਤੇ ਆਪਾਂ ਜੀ ਤੁਹਾਨੂੰ ਦਿਖਾਉਂਦੇ ਹਾਂ, ਇੱਕ ਨਵਾਂ ਲੈ ਕੇ ਆਏ ਕੱਲ੍ਹ। ਇਹਦੇ ਫਾਲਟ ਬਹੁਤ ਜ਼ਿਆਦਾ ਸੀ ਇਹ ਸਟਾਵਕਰ ਦੇ, ਤੇ ਆਪਾਂ ਹੁਣ ਜੀ ਆਹ ਪਾਉਣਾ। ਇੱਕ ਪੀਸ ਹੀ ਖਰਾਬ ਸੀ ਤੇ ਇੱਕ ਆਪਾਂ ਨਵਾਂ ਪਾ ਦਿੰਨੇ, ਬਾਕੀ ਤਕਰੀਬਨ ਨਵਾਂ ਹੀ ਆ। ਆਪਾਂ ਜੀ ਜੁਗਾੜ ਬਣਾਉਣਾ ਸੀ ਨਟਾਂ ਵਾਲਾ ਐਲੀਵੇਟਰ ਦਾ, ਤੇ ਇਹ ਆਪਾਂ ਫਿਰ ਉਹੀ ਸੈੱਟ ਕਰਕੇ ਬਣਾ ਤਾ ਜੀ, ਆਪਾਂ ਉਹ ਨਹੀਂ ਲਗਾਇਆ ਜੁਗਾੜ। ਆਹ ਚੈੱਕ ਕਰੋ ਜੀ, ਦੇਖੋ ਚਾਦਰ ਪੂਰੀ ਲੱਗੀ ਹੋਈ ਆ, ਪੂਰੀ ਲਾ ਤੀ ਨਵੀਂ ਤੇ ਬਸ ਆਹ ਤਕਰੀਬਨ ਸਹੀ ਆ, ਇਹਦੇ 'ਚ ਕੋਈ ਐਡਾ ਨਹੀਂ ਹੈਗਾ। ਇਹ ਆਪਾਂ ਲਾਵਾਂਗੇ ਅਗਲੇ ਸੀਜ਼ਨ ਨੂੰ ਜੀ ਮੂੰਗੀ 'ਚ, ਬਾਹਰ ਗਈ ਮਸ਼ੀਨ ਤੇ ਆਪਾਂ ਤਿਆਰ ਕਰਾਂਗੇ ਪੂਰਾ ਇਹ ਵਾਲਾ। ਬਾਕੀ ਚੈੱਕ ਕਰੋ ਜੀ, ਉਧਰ ਆਪਾਂ ਲਾ ਤੀ ਜੀ ਦੂਸਰੀ ਡਰਮ ਵਾਲੀ, ਇਧਰੋਂ ਡਿਸਕ ਲਾਹ ਕੇ ਤੇ ਇਧਰ ਵੀ ਆਪਾਂ ਇਹ ਡਰਮ ਕਰਦੇ ਹਾਂ। ਬੈਰਿੰਗ ਤਕਰੀਬਨ ਸਹੀ ਨੇ। ਇਹਦੇ ਪਿੱਛੇ ਪਾਣਾ ਪੈਣਾ ਕੋਈ ਸਪੇਸਰ ਵਗੈਰਾ। ਡਕਸ਼ਨ ਡੁਕਸ਼ਨ ਬਿਲਕੁਲ ਓਕੇ ਆ ਜੀ। ਪਿੱਛੇ ਦੇ ਕੁਛ ਪਾਣਾ ਪਊਗਾ, ਆਪਾਂ ਪਾਉਂਦੇ ਹਾਂ। ਤੇ ਆਹ ਪੁਰਜਾ ਲਾਹ ਕੇ ਤੇ ਹੁਣ ਆਪਾਂ ਡਰਮ ਲਾਉਣ ਲੱਗੇ ਹਾਂ। ਸੁੱਖਾ ਆ ਗਿਆ ਜੀ ਆਪਣੇ ਕੋਲੇ ਫਿਰ ਦੁਬਾਰਾ ਮਸ਼ੀਨ ਨੂੰ ਰਿਪੇਅਰ ਕਰਾਉਣ ਵਗੈਰਾ ਆਇਆ। ਸਤਿ ਸ਼੍ਰੀ ਅਕਾਲ ਬੁਲਾ ਪਹਿਲਾਂ।
ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਤੇ ਇਸ ਵਾਰ ਕਿਉਂ ਨਹੀਂ ਜਾ ਰਿਹਾ ਯਾਰ? ਤੇ ਚੱਲ ਨਾਲ, ਤੇਰੇ ਬਿਨਾਂ ਰੌਣਕ ਨਹੀਂ।
ਚੱਲਦਾ ਰਹਾਂਗਾ, ਚੱਲਦਾ ਰਹਾਂਗਾ, ਹੈਂ? ਬੇਫਿਕਰ ਹੋ ਜਾ, ਚੱਲਦਾ।
ਪੱਕੀ ਗੱਲ ਹੈ ਨਾ?
ਹੋਰ।
ਉਹ ਤੇਰੇ ਹੱਥ ਦੀਆਂ ਰੋਟੀਆਂ ਬੜੀਆਂ ਲੱਗੀਆਂ ਨੇ, ਜਿਹੜੇ ਪਰੌਂਠੇ ਬਣਾਉਣਾ ਨਾ ਸਵੇਰੇ ਤੜਕੇ ਆਲੂਆਂ ਵਾਲੇ, ਨਜ਼ਾਰਾ ਹੀ ਆ ਜਾਂਦਾ, ਨਾਲੇ ਮਸ਼ੀਨ ਚਲਾ ਲਈ ਕਰੀਂ।
ਟੈਨਸ਼ਨ ਲੈ, ਚੱਲਦਾ ਰਹਾਂ।
ਇੱਧਰ ਧਿਆਨ ਕਰ। ਤੇ ਆਪਾਂ ਪਤਾ ਕਿੰਨੀ ਤਰੀਕ ਨੂੰ ਅੱਗੇ ਜਾਣਾ ਸੀ? 20 ਨੂੰ, 20 ਦੇ ਬਜਾਏ ਆਪਾਂ 5 ਦਿਨ ਹੋਰ ਲੇਟ ਕਰ ਦਿੱਤਾ। 25 ਚਲੀ, 26 ਚਲੀ, ਹੋ ਸਕਦਾ 30 ਨੂੰ ਵੀ ਚਲੇ ਜਾਈਏ।
ਅੱਜ 18 ਹੋ ਗਈ, 7 ਦਿਨ ਪੈ।
ਅੱਜ ਕਿੰਨੀ, 18 ਨਾ?
18।
ਆਪਾਂ ਉੱਥੇ ਹੀ ਆ ਅੱਜ ਦੇ ਦਿਨ, ਰਿਪੇਅਰ ਨੂੰ ਲੱਗੇ ਸੀ।
18, ਆਪਾਂ ਤਾਂ ਗਏ ਸੀ ਪਿਛਲੀ ਵਾਰ 13 ਨੂੰ।
ਨਹੀਂ, 13 ਨਹੀਂ ਨਾ, ਨਾ।
13 ਨੂੰ। 13 ਨੂੰ ਗਏ ਆ, 13 ਨੂੰ ਗਏ ਆ।
17 ਦਾ ਬੱਬੂ ਹੋਰ ਤਰਪਾਲ ਲਾਹੀ ਇਹਦੇ।
ਮਸ਼ੀਨ ਤੋਂ?
ਨਹੀਂ।
ਆਪਾਂ 18 ਨੂੰ ਗਏ ਆਂ, 18 ਜਾਂ 19 ਨੂੰ।
ਹਾਂ।
ਠੀਕ। ਤੇ ਹੁਣ ਤੂੰ, ਆਪਾਂ ਚੱਲਾਂਗੇ ਪਰਸੋਂ ਜਲੰਧਰ, ਨਕੋਦਰ, ਪਰਸੋਂ ਵੀਰਵਾਰ ਜਾਣਾ ਨਾ?
ਵੀਰਵਾਰ, ਹਾਂ।
ਨਕੋਦਰ ਜਾ ਕੇ ਉੱਥੇ ਦਵਾਈ ਦਵੂਈ ਲਿਆਉਣੇ।
ਹੋਰ।
ਲਿਆ ਕੇ ਫਿਰ ਤਿਆਰ ਹੋ ਕੇ ਫਿਰ ਚੱਲੀਏ, ਹੈਂ?
ਸੈੱਟ ਕੰਮ ਹੋ ਗਿਆ, ਆਪਾਂ ਕੰਮ ਤੇ ਯਾਰ ਕਰਨਾ ਹੀ ਪੈਣਾ, ਠੀਕ ਨਹੀਂ? ਕੰਮ ਨਾਲ ਹੀ ਭਾਗਣੇ।
ਆ ਵੇਖ, ਆਪਾਂ ਜੁਗਾੜ ਨਵਾਂ ਪਾਉਣ ਲੱਗੇ, ਇੱਧਰ ਆ, ਤੈਨੂੰ ਦਿਖਾਵਾਂ। ਇੱਧਰ ਆ। ਆਹ ਨਾ ਵਜਾ ਇੱਥੇ ਸਿਰ ਦੇ। ਆ ਦੇਖ, ਇੱਧਰ ਆ, ਇੱਧਰ ਆ।
ਕਿਹੜਾ?
ਇਹ ਨਵਾਂ ਪਾਉਣ ਲੱਗੇ ਆਂ। ਬਾਈ, ਕਈ ਬੰਦੇ ਕਹਿੰਦੇ ਵੀ ਪੈਸੇ ਮਸ਼ੀਨ ਤੇ ਨਹੀਂ ਲੱਗਦੇ ਪੁਰਾਣੀ ਤੇ, ਜਿਨ੍ਹਾਂ ਕੋਲ ਆਪਾਂ ਵਢਾਈ ਦੇ ਪੈਸੇ ਲਵੀਦਾ, ਕਹਿੰਦੇ ਵੀ ਐਵੇਂ ਮਾਰਦੇ, ਐਵੇਂ ਪੈਸੇ ਇੰਨੇ ਇੰਨੇ ਲੈ ਲੈਂਦੇ, ਮਸ਼ੀਨਾਂ ਦਾ ਕਿਹੜਾ ਖਰਚਾ ਆਉਂਦਾ ਹੈ। ਆ ਦੇਖ, ਆਪਾਂ ਪੁਰਜ਼ਾ ਲਿਆਏ ਆ, ਕਿੰਨੇ ਦਾ ਹੋਵੇਗਾ ਤੇਰੇ ਹਿਸਾਬ ਨਾਲ ਇਹ?
ਇਹ ਹੋ ਜਾਣਾ 10-12 ਹਜ਼ਾਰ ਦਾ।
ਨਹੀਂ, 10 ਦਾ ਨਹੀਂ, 8 ਕੁ ਹਜ਼ਾਰ ਦਾ ਹੈਗਾ। ਅੱਛਾ। ਇਹ ਨਵਾਂ ਪਾਤਾ, ਵੇਖ ਲੈ ਪੂਰਾ। ਠੀਕ ਹੈ।
ਇੱਕ ਹੀ ਪਾਇਆ?
ਇੱਕ ਹੀ ਖਰਾਬ ਸੀ, ਇੱਕ ਪਾਤਾ। ਚੱਲ ਉਧਰ ਆ, ਤੈਨੂੰ ਵਿਖਾਵਾਂ ਇੱਕ ਹੋਰ।
ਸਟਾਪ ਵਾਸ਼ਰ ਹੈ।
ਇੱਕ ਫੱਟੀਆਂ ਲਵਾ ਦੇ ਥ੍ਰੈਸ਼ਰ ਦੀਆਂ, 20,000 ਰੁਪਏ ਦਾ ਆਪਣਾ ਖਰਚਾ ਆ ਚੁੱਕਾ ਹੈ। ਆ ਜਾ ਇੱਧਰ ਨੂੰ ਆ ਜਾ।
60,000 ਇੱਕ ਮਸ਼ੀਨ ਦਾ ਆਰਾਮ ਨਾਲ ਆ ਜਾਂਦਾ, 70 ਹਜ਼ਾਰ, ਹਨਾ?
ਇੱਧਰ ਤੈਨੂੰ ਹੋਰ ਚੀਜ਼ ਵਿਖਾਵਾਂ ਇੱਕ। ਆ ਵੇਖ, ਆਹ ਆਪਾਂ ਨਵਾਂ ਲਾਤਾ। ਇੱਥੇ ਕੋਈ ਹੋਰ ਬੰਦਾ ਹੁੰਦਾ, ਉਹਨੇ ਕਹਿਣਾ ਵੀ ਲੋਕਲ ਮਸ਼ੀਨ ਚੱਲਣੀ, ਚਲੋ ਪੱਚ ਲਾ ਕੇ ਆਪਾਂ ਸਾਰ ਲੈਂਦੇ ਹੈਂ। ਹੈਂ? ਤੇ ਇਹ ਆਪਾਂ ਸਾਰੇ ਨਵੇਂ ਲਾਤੀ, ਹੁਣ 5-6 ਦਿਨ ਲੋੜ ਨਹੀਂ ਪੈਂਦੀ ਆਪਾਂ ਨੂੰ ਇਹਨੂੰ ਵੇਖਣ ਦੀ। ਸਹੀ ਗੱਲ ਹੈ ਨਾ? ਹੁਣ ਅਗਾਂਹ ਨੂੰ ਉਹਦੀ ਲਾ ਦਿਆਂਗੇ।
ਨਹੀਂ ਲੋੜ ਪੈਂਦੀ ਨਾ ਉਹਨੂੰ। ਥੋੜਾ ਥੋੜਾ ਕੰਮ ਹੋਈ ਜਾਵੇ, ਫਿਰ ਕੋਈ
ਤੇ ਤੂੰ ਯਾਰ ਵਿਹਲਾ ਨਾ ਕਰੇ, ਮਾੜਾ ਜਿਹਾ ਹੱਥ ਪਰਥੀ ਪਾ ਕਰ।
ਤੇ ਆਖੀ ਜਾਨਾ ਮੈਂ ਅੱਜ ਲਵਾ।
ਇਹਦਾ ਖਬਰ ਦੱਸ, ਕੀ ਕਹਿਣਾ ਚਾਹਨਾ?
ਕਹਿੰਦਾ।
ਤੂੰ ਇੱਧਰ ਆ।
ਇਹਦੇ ਬਾਰੇ ਮੈਨੂੰ ਨੌਲੇਜ ਹੈਗੀ।
ਕੀ ਹੋਰ ਨੌਲੇਜ ਤਾਂ ਨਹੀਂ ਹੈਗੀ? ਦੱਸ ਦੇ।
ਅੜਾ ਸਿੰਧੂ ਆਏ।
ਆ ਵੀ ਮਾੜਾ ਜਿਹਾ ਇੱਧਰ ਆ। ਦੱਸੀਂ ਮਾੜਾ ਡਿਸਕ ਬ੍ਰੇਕਾਂ ਬਾਰੇ।
ਡਿਸਕ ਬ੍ਰੇਕ
ਵੀ ਬਾਈ ਲਾਉਣੀਆਂ ਚਾਹੀਦੀਆਂ ਨੇ ਕਿ ਨਹੀਂ? ਦੱਸ ਦੇ ਵੀ ਸਮਾਨ ਆਪਾਂ ਵੇਚਣਾ ਹੈ, ਕੋਈ ਕਿਸੇ ਵੀਰ ਨੇ ਚਾਹੀਦਾ ਤਾਂ। ਆਪਣੇ ਸਰਵਾ ਨਹੀਂ ਲੱਗਿਆ, ਸਰਵਾ ਜਿਹਦੇ ਲੱਗਿਆ ਨਾ, ਉਹਨੂੰ ਕੰਮ ਦੇ ਦੇਗਾ। ਵੀ ਆਹ ਸਮਾਨ ਪਿਆ ਆਪਣਾ, ਦੱਸੀਂ ਮਾੜਾ ਵੀਡੀਓ 'ਚ ਵੀ ਆਪਾਂ ਸੇਲ ਕਰਨਾ ਹੈ।
ਸੇਲ ਕੀ ਹੁਣ?
ਹੈਂ?
ਠੀਕ ਹੈ, ਜਿਹੜਾ ਹੈਗਾ ਕੰਮ ਹੈ।
ਉਹ ਵੇਚਣਾ ਹੈ, ਇਹ ਵੇਚਣਾ ਹੈ ਆਪਾਂ।
ਮੇਰੇ ਨਾਲੋਂ ਜ਼ਿਆਦਾ ਤੈਨੂੰ ਪਤਾ ਹੈਗਾ। ਅੱਛਾ।
ਇਹਨੂੰ ਕਰਨਾ ਰੱਖ ਕੇ ਕੋਈ ਫਾਇਦਾ ਹੈ ਇਹਦਾ?
ਆਪਾਂ ਵੀਰਾਂ ਨੂੰ ਕਹਿ ਦਿੰਨੇ, ਕਿਸੇ ਨੇ ਲੈਣੀ ਆ ਤੇ ਕੰਟੈਕਟ ਕਰ ਲੈਣਾ।
ਹਾਂ, ਵੀ ਸਾਡਾ ਕਮੈਂਟ 'ਚ ਦੱਸਿਆ ਜੇ ਕਿਸੇ ਵੀਰ ਨੇ ਲੈਣੀ ਹੈ ਡਿਸਕ ਬ੍ਰੇਕਾਂ ਦਾ ਸਮਾਨ। ਤਕਰੀਬਨ ਨਵਾਂ ਹੀ ਆਪਾਂ ਲਾਇਆ ਸੀ। ਆਹ ਦੇਖੋ, ਆਹ ਵੀ ਜੁਗਾੜ ਨਵਾਂ ਲਗਾਇਆ, ਆਹ ਵੀ ਨਵਾਂ ਲਿਆ ਸੀ ਲੁਧਿਆਣੇ ਤੋਂ।
ਇਹ ਤਾਂ ਜ਼ਿਆਦਾ ਬਾਹਰ ਹੀ ਕੰਮ, ਇਹ ਤਾਂ ਜ਼ਿਆਦਾ ਬਾਹਰ ਹੀ ਕੰਮ ਦਿੰਦੀਆਂ ਹੈਗੀਆਂ ਨੇ ਡਿਸਕ ਬ੍ਰੇਕਾਂ।
ਤੇ ਜਦੋਂ ਆਪਾਂ ਲੈ ਕੇ ਗਏ ਸਮਾਨ ਚੱਕ ਕੇ, ਕਿੰਨੀ ਕੁ ਮੁਸ਼ਕਲ ਆਈ, ਸਮੱਸਿਆ ਆਈ ਆਪਾਂ ਨੂੰ ਲਿਜਾਣ ਲੱਗੇ ਰਸਤੇ 'ਚ, ਕਿੰਨੀ ਕੁ ਦਿੱਕਤ ਆਈ?
50-60 ਕਿਲੋ ਵਜ਼ਨ ਹੈਗਾ ਸੀ ਇਹਨਾਂ ਦਾ।
ਕਿੰਨੀ ਕੁ ਦਿੱਕਤ ਆਈ ਹੈ?
ਬੜੀ ਜ਼ਿਆਦਾ।
ਹੈਂ?
ਬੜੀ ਜ਼ਿਆਦਾ।
ਇੱਕ ਸਮਾਨ ਰੱਖ ਕੇ ਆਉਂਦਾ ਸੀ, ਗੱਟਾ ਪਾਰ, ਫਿਰ ਦੂਜਾ ਚੁੱਕ ਕੇ ਲਿਜਾਂਦੇ ਸੀ।
ਸਹੀ ਗੱਲ ਹੈ, ਗੱਟੇ ਵੀ ਪਾੜ ਗਏ ਸੀ ਜਾਂਦਾ ਥੋੜੀ ਸਾਰੇ।
ਹੁਣ ਆਪਾਂ ਇੰਨਾ ਨਹੀਂ ਲਿਜਾਣਾ, ਹੁਣ ਆਪਾਂ ਬੈਲਟਾਂ ਲਿਜਾਣੀਆਂ ਨੇ, ਚਾਰ ਸੈੱਟ ਬੈਲਟਾਂ ਦੇ ਲਿਜਾਣੇ ਆ। ਤੇ ਬਾਕੀ ਨਿੱਕਾ ਮੋਟਾ ਸਮਾਨ ਮੈਂ ਕੱਲ੍ਹ ਨੂੰ ਲਿਖਾਂਗਾ ਕਿਹੜਾ ਕਿਹੜਾ ਲਿਜਾਣਾ ਹੈ, ਕੋਈ ਵੀ ਸਮਾਨ ਲਿਜਾਣਾ ਹੈ।
ਯਾਨੀ ਦੋ ਕੁ ਗੱਟੇ ਬਣ ਹੀ ਜਾਣੇ ਨਾ।
ਦੋ ਤਾਂ ਬਣ ਹੀ ਜਾਣੇ ਨੇ। ਚੱਲੇਗਾ ਨਾ ਨਾਲ?
ਚੱਲਦਾ ਰਹਾਂਗਾ, ਕੋਈ ਗੱਲ ਨਹੀਂ।
ਹੋਰ ਦਵਾਈ ਵੀ ਆਪਾਂ ਉੱਥੇ ਲੈਣਾ ਸੀ ਤਾਂ ਯਾਰ, ਹੋਰ ਬੰਦਾ ਜ਼ਰੂਰ ਆਖਣਾ, ਨਾਲ ਤੂੰ ਮਸ਼ੀਨ ਚਲਾ, ਨਾਲ ਤੈਨੂੰ ਏਰੀਆ ਵਿਖਾਵਾਂਗੇ ਤਾਂ ਆਹ ਨਜ਼ਾਰਾ ਹੈ। ਸ਼ਾਮ ਨੂੰ ਬੇਰਾਂ ਦੀ ਸਬਜ਼ੀ ਬਣਾਣੀ ਕਿ ਬੇਰ ਬੜੇ ਹੀ ਉੱਥੇ। ਚੰਗਾ।
ਗੁਲਾਬ ਜਾਮਣਾਂ ਦੀ ਨਹੀਂ?
ਉਹ ਤਾਂ ਲਿਜਾਣੇ ਜਾਣੇ 2-3 ਕਿਲੋ। ਉਹਨਾਂ ਬਿਨਾਂ ਤਾਂ ਆਪਣਾ ਸਰਨਾ ਹੀ ਨਹੀਂ ਜਮਾਂ ਹੀ।
2 ਕਿੱਲੋ ਲਈ ਚੱਲਾਂਗੇ, ਬੜੇ ਨੇ। ਅੱਖ ਤੇ ਕੀ ਹੋ ਗਿਆ ਜੀ?
ਉਹ ਪਤਾ ਨਹੀਂ ਕੀ ਭੁੰਡੀ ਭਾਂਡੀ ਲੜ ਗਈ ਏ।
ਕਦੋਂ ਲੜਾਈ?
ਕੱਲ ਪਰਸੋਂ ਦੀ ਲੜੀ ਪਈ ਏ।
ਇੱਕ ਤਾਂ ਆਪਾਂ ਬ੍ਰੇਕ ਬਣਾ ਤੀ, ਇੱਕ ਦੂਸਰੀ ਰਹਿ ਗਈ ਐ। ਬਸ ਮਸ਼ੀਨ ਅੱਜ ਸ਼ਾਮ ਨੂੰ ਆ ਕੇ ਵੇਖੇਂਗਾ ਨਾ ਤੂੰ, ਮਸ਼ੀਨ ਤਕਰੀਬਨ ਤੈਨੂੰ ਸਾਰੀ ਫਿੱਟ ਕੀਤੀ ਮਿਲੇਗੀ।
ਠੀਕ ਐ।
ਆਪਾਂ ਨੂੰ ਬੰਦਿਆਂ ਨਾਲ ਨਹੀਂ, ਵੀ ਬੰਦੇ ਆਣਗੇ ਤਾਂ ਆਪਾਂ ਲੱਗਾਂਗੇ, ਆਪਾਂ ਨੂੰ ਉਹ ਕੰਮ ਨਹੀਂ ਗਾ। ਹੈਂ, ਬੱਬੂ ਵੀ ਇੱਥੇ ਸੁੱਤਾ ਪਿਆ ਹੋਣਾ।
ਅੱਛਾ।
ਇਹ ਆਪਾਂ ਨੇ ਬੰਦਿਆਂ ਨਾਲ ਨਹੀਂ ਮਤਲਬ ਹੈਗਾ, ਬੰਦੇ ਆਣਗੇ ਤੇ ਲੱਗਾਂਗੇ। ਉਹ ਆਪਦੀ ਐਸ਼ ਕਰਨੀ ਜਿੱਥੇ ਕਰ ਸਕਦੇ, ਠੀਕ ਐ।
ਤੁਸੀਂ ਦੋਵੇਂ ਭਰਾ ਈ ਵਾਧੂ।
ਹਾਂ, ਆਪਾਂ ਦੋਵੇਂ ਹੀ ਕਰ ਲੈਣੀ ਆ। ਤੇ ਹੁਣ ਮੈਂ ਉਹ ਲਾਹ ਕੇ ਪੈਰ ਪਰ ਸ਼ਾਮ ਨੂੰ ਪਾ ਦੇਣਾ, ਬੈੱਡ ਪਾ ਦੇਣਾ। ਮੈਨੂੰ ਲੱਗਦਾ ਦੁੱਗਲ ਆ ਗਿਆ, ਦੇਖਾਂ ਕੌਣ ਐ। ਸ਼ੀਤਲ ਨਾਲ ਰੋਟੀਆਂ ਪਰੋਂ ਮੈਂ ਚਲਾ ਜਾਂਗਾ।
ਆਖਾਂ ਹੀ।
ਕੌੜੀਆਂ ਪਕਾਵੇਗਾ ਰੋਟੀਆਂ, ਹੁੰਦੀ ਰੋਟੀ ਕੌਣ ਖਾਂਦਾ ਪਿਆ?
ਜੇ ਆਖਾਂ ਹੀ ਤਾਂ ਮਾਰ ਲੈਣੇ ਤੇਰਾ ਮੋਟਾ।
ਨਹੀਂ, ਆਪ ਤੂੰ ਹੀ ਚੱਲਣੀ। ਉਹ ਸ਼ੀਤਲ ਦਾ ਕੀ ਪਤਾ ਕਿਹੜੇ ਭੱਜ ਜਾਣਾ ਉਹਨੇ। ਹੈਂ?
ਪੁੱਛ ਲਾਂਗੇ ਸ਼ੀਤਲ ਨੂੰ ਵੀ।
ਹੈਂ?
ਪੁੱਛ ਲਾਂਗੇ ਕੀ ਜਾਂਦਾ।
ਇੱਕ ਫੋਰਮੈਨ ਆ ਗਿਆ। ਰਾਤ ਨੱਚ ਨੱਚ ਕੇ ਕੱਪੜੇ ਪਾਏ ਵੇਖ ਕਿੱਦਾਂ ਦੇ, ਇੱਥੇ ਵਿਆਹ ਤੇ ਆਇਆ ਫਿਰਦਾ। ਇੱਧਰ ਮੂੰਹ ਕਰ, ਇੱਧਰ ਮੇਰਾ ਮੂੰਹ ਕਰ, ਇੱਧਰ ਦੇਖ ਮਾੜਾ ਜਿਹਾ। ਓ, ਸਤਿ ਸ੍ਰੀ ਅਕਾਲ ਬੁਲਾ ਪਹਿਲੋਂ।
ਨਹੀਂ।
ਸਤਿ ਸ੍ਰੀ ਅਕਾਲ ਤਾਂ ਬੁਲਾ। ਅੱਛਾ, ਰਿਸ਼ਤੇਦਾਰ ਆਇਆ ਜੀ ਆਪਣਾ, ਸਤਿ ਸ੍ਰੀ ਅਕਾਲ ਹੀ ਬੁਲਾਉਂਦਾ ਇਹ।
ਉਹ ਮੈਂ ਫੋਨ ਕਰਨਾ ਅੱਜ ਹੀ ਲੱਗਦਾ, ਅੱਜ ਵਾਰ ਕੀ ਐ?
ਚਾਬੀਆਂ ਹੈਗੀਆਂ ਇਹਦੇ ਚ। ਹੈਂ? ਚਾਬੀਆਂ ਵੇਖ ਲਈਂ। ਪਟਾ ਕਿੱਧਰ ਨੂੰ ਵਧ ਗਿਆ? ਕਿੰਨੇ ਫੁੱਟ ਲਿਆ?
18.5।
18 ਲਿਆ ਆਪਾਂ।
ਇੰਨਾ ਕੁ ਵਧਾ ਕੇ ਰੱਖਾਂ ਮੈਂ, ਘੱਟ ਨਾ ਜਾਵੇ, ਇੰਨਾ ਕੁ ਵਧ ਗਿਆ। ਚੱਲ ਕੋਈ ਨਹੀਂ।
ਕਿੰਨੇ ਦੰਦ ਇਹ ਲੱਗੇਗਾ?
ਇਹ ਨਹੀਂ ਪੁੱਛਿਆ ਕਿੰਨੇ।
ਰੰਗੋਲੀ ਮਾਰ ਦੋ ਯਾਰ।
ਜਾ ਦੋ ਕੱਪ ਚਾਹ ਲੈ ਆਵੀਂ ਜਾਈਂ। ਆ ਬੰਦਾ ਆਇਆ, ਇਹਨੂੰ ਚਾਹ ਪਿਆਈਏ, ਹੈਂ?
ਰੰਗੋਲੀ ਮਾਰ ਦੇਣੀ ਸੀ।
ਮਸ਼ੀਨ ਨੂੰ? ਹੁਣ ਨਹੀਂ ਮਾਰਨੀ ਮਸ਼ੀਨ, ਆਪਾਂ ਜਦੋਂ ਚੱਲਾਂਗੇ ਨਾ।
ਚੱਲਾਂਗੇ ਪਿਛਲੀ ਵਾਰੀ ਤਾਂ।
ਸਟਾਰ ਸਟਿੱਕਰ ਟੁੱਕਰ ਨਵੇਂ ਲਾਉਣੇ ਆਪਾਂ।
ਝੋਨੇ ਹਰੇ ਨਾ।
ਆਂਹਦਾ ਰੀਤਾਂ ਨੇ, ਰੀਤਾਂ ਵੇਖ ਕੇ ਤੇ ਅੱਜ ਆਵਾਂ ਦਾ।
ਉੱਥੇ ਨਾ ਹੁਣ ਆਪਾਂ ਜਦੋਂ ਲੱਗੇ ਰਿਪੇਅਰ ਨੂੰ, ਪੰਮੇ ਤੇ ਦੁੱਗਲ ਨੂੰ ਇਕੱਠਾ ਲਾਣਾ ਇੱਕ ਮਸ਼ੀਨ, ਚੰਗਾ ਤਾਂ ਨਹੀਂ 4600 ਲੱਗਾ।
ਆਹੋ, ਆਹੋ।
ਉਹਦੇ ਤੇ ਨੂੰ ਲਾਵਾਂਗੇ ਆਪਾਂ, ਦੂਜੀ ਕਰਾਂਗੇ ਰਿਪੇਅਰ ਕਰਕੇ ਨਾ। ਫਿਰ ਆਖਾਂਗੇ ਕਰੋ ਤੁਸੀਂ ਰਿਪੇਅਰ ਦੂਜੀ ਮਸ਼ੀਨ। ਤੁਸੀਂ ਲੱਗੇ ਤੁਸੀਂ ਕਰਨੀ ਤੋਂ ਪੰਮਾ ਦੇ ਨਾਲ ਮੈਂ ਕਰ।
ਆਹੋ।
ਇਹਨਾਂ ਕੋਈ ਪਤਾ ਨਹੀਂ ਲੱਗਦਾ।
72,000 ਉਹਨਾਂ ਦੋਵਾਂ ਦਾ, ਹਾਲ ਲਾ ਲਿਆ, 72,000 ਹੈਗਾ ਸਟਾਫ ਦਾ ਕਿਤੇ। 72,000 ਹੈ ਦੋਵਾਂ ਦਾ।
ਦੋਵਾਂ।
ਇੰਨਾ ਹੈਗਾ ਸਟਾਫ ਦਾ ਕਿਤੇ ਦੋ ਬੰਦਿਆਂ ਦਾ? 72,000 ਹੈਗਾ ਕਿਤੇ ਦੋ ਬੰਦਿਆਂ ਦਾ?
ਇਹ ਤੈਨੂੰ ਪਤਾ ਕਿੰਨੇ ਚ ਰੱਖਦੇ ਤੇ।
72,000 ਤਾਂ ਹੈਲਪਰਾਂ ਦਾ ਹੈਗਾ ਕਿਤੇ? ਹੈਲਪਰਾਂ ਦਾ।
ਹੈਲਪਰਾਂ ਦਾ ਤਾਂ ਕੋਈ ਨਹੀਂ।
ਹੈਂ? ਕੋਈ ਨਹੀਂ ਗਾਣਾ?
ਕੋਈ ਨਹੀਂ ਹੋਇਆ ਤੇ।
ਨਹੀਂ, ਹੈਲਪਰਾਂ ਦਾ 72,000 ਹੈਗਾ ਦੋਵਾਂ ਦਾ ਕਿਤੇ?
ਨਾ।
ਬਾਈ, ਤੁਸੀਂ ਕਰਕੇ ਜ਼ਰੂਰ ਦੱਸਿਓ, ਅਸੀਂ ਦੋ ਬੰਦੇ ਰੱਖੇ ਆ, ਆਪਾਂ ਨਾਂ ਨਹੀਂ ਲੈਣਾ ਉਹਨਾਂ ਦਾ, ਤੇ ਨਾਂ ਲਿਆ ਤਾਂ ਗੁੱਸਾ ਕਰਨਗੇ। ਦੋ ਰੱਖੇ, ਦੋਵੇਂ ਹੈਗੇ ਹੈਲਪਰ ਆ, ਤੇ ਹੈਲਪਰਾਂ ਦਾ 72,000 ਚ ਰੱਖਿਆ ਦੋ ਹੈਲਪਰ ਆਪਾਂ, ਬਾਹਰ ਵੀ ਲਾਉਣਾ ਤੇ ਇੱਥੇ ਵੀ ਲਾਉਣਾ ਉਹਨਾਂ ਤੋਂ। ਤੇ ਵੀ ਉਹਨਾਂ ਨੇ ਕਿਹਾ ਵੀ ਅਸੀਂ ਮਸ਼ੀਨ ਦੀ ਸਾਡੀ ਜ਼ਿੰਮੇਵਾਰੀ ਤੇ ਮਸ਼ੀਨ ਤੁਸੀਂ ਰਿਪੇਅਰ ਕਰਨੀ ਵੀ, ਯਾਨੀ ਕਿ ਅਸੀਂ ਕਰ ਦਿਆਂਗੇ ਤੇ ਅਸੀਂ ਕਰ ਦਿਆਂਗੇ। ਅਸੀਂ ਭਾਵੇਂ ਬੰਦਾ ਨਾ ਕਿਤੋਂ ਲਈਏ ਕਿਰਾਏ ਤੇ, ਇਵੇਂ ਕਹਿੰਦੇ ਸੀ ਨਾ? ਹਾਂ ਜੀ। ਹੈਂ? ਆਪਣੇ ਹੈਲਪਰ ਕੀ ਕਹਿੰਦੇ ਸੀ, ਭਾਵੇਂ ਬੰਦਾ ਕਿਰਾਏ ਤੇ ਲਈਏ ਕਿਤੇ, ਅਸੀਂ ਕਰ ਦਿਆਂਗੇ ਰਿਪੇਅਰ, ਹਨਾ?
ਤੇ ਉਹਨਾਂ دوਵਾਂ ਨੇ ਕਰਨੀ ਰਿਪੇਅਰ 72,000 ਚ। ਕਾਹ ਲਓ, ਇਹ ਕਿਹੜੇ ਗਏ ਨੇ? ਆਹ ਰੱਖੋ ਇੱਧਰ। ਉੱਥੇ ਕਾਹ ਲੈ, ਇਹਨੇ ਤੈਨੂੰ ਕੰਘਾ ਘਸੀਟਾ ਨਹੀਂ ਤਾਂ ਉਹਨੂੰ ਲਾ ਖੋਲ ਕੇ ਤੈਨੂੰ ਖੜੇ, ਆਹ ਚੱਕੀ ਇਹਨੂੰ। ਆਹ ਅਗਲੇ ਪਾਸੇ ਲੈ ਜਾ ਜਿਹੜਾ। ਪੈਰ ਤੋਂ ਬਚਾ ਬਚਾ ਕੇ।
ਆਹ ਲੱਕੜ ਜਿਹੀ ਰੱਖਣੀ ਥੱਲੇ?
ਲੋੜ ਹੀ ਨਹੀਂ, ਪਰ ਵੈਲਡਿੰਗ ਕੋਲ ਰੱਖ ਦੇ। ਉਹ ਵੀ ਚੁੱਕ ਕੇ ਲੈਣਾ, ਬਸ ਇੱਥੇ ਰੱਖ ਦੇ। ਉਹ ਵੀ ਕਰੋ ਮੈਂ।
ਹਾਂ।
ਇਹਨੂੰ ਐਵੇਂ ਰੱਖ। ਉਹ ਪਾਸਾ ਹੀ ਕਰ।
ਚੱਲ। ਮੈਂ ਇਹਨੂੰ ਜਾਣਾ ਬੱਬੂ।
ਪਰਲੇ ਪਾਸੇ, ਹਾਂ, ਸ਼ਾਬਾਸ਼।
ਇਹ ਤਾਂ ਬਰਾਬਰ ਕਰਦਾ, ਫਿਰ ਉਹ ਪੀਸ ਲਾਉਣੇ ਨੇ ਨਾ।
ਚੱਲ।
ਓਡਾ ਹੀ ਹੈ।
ਇਧਰੋਂ ਆਇਆ ਪੂਰਾ ਪਿਆ ਈ।
ਹਾਂ।
ਆ ਬਰਾਬਰ ਪੈਣਾ, ਉੱਦਾਂ ਹੀ ਹੈ ਪੂਰਾ।
ਇੱਕੋ ਸਾਈਜ਼ ਹੀ ਪਰ।
ਆ ਥੋੜਾ ਕੋਬਾ ਕੋਬਾ ਹੋਇਆ ਪਿਆ, ਤਾਂ ਥੋੜਾ ਜਿਹਾ ਲੂਜ਼ ਏ ਮਾੜਾ ਜਿਹਾ।
ਕਿਹੜਾ? ਅੱਗੋਂ ਠੀਕ ਹੈ?
ਹਾਂ, ਅੱਗੋਂ ਬਰਾਬਰ ਨੇ।
ਓਕੇ, ਬਰਾਬਰ ਦੋਵੇਂ।
ਤੇ ਤਾਰ ਲਾ ਕੇ ਵੈਲਡਿੰਗ ਦੀ।
ਕਿਉਂਕਿ ਆ ਉੱਚਾ ਹੋਇਆ ਨਾ, ਤਾਂ ਮਾੜਾ ਫਰਕ ਹੀ ਪੈਣਾ ਥੱਲੇ। ਪਹਿਲਾਂ ਕਿਹਨੂੰ ਵੈਲਡਿੰਗ ਲੰਮਾ ਹੋਏਗਾ।
ਆਹ ਥੋੜਾ ਲੰਮਾ ਹੈ ਨਾ ਮੂੰਹ।
ਆਹ ਥੋੜਾ ਲੰਮਾ ਹੈ, ਥੋੜਾ ਜਿਹਾ ਲੰਮਾ ਹੈ।
ਕਿੱਧਰ ਨੂੰ ਵੈਲਡਿੰਗ ਲਾਣਾ? ਇੱਧਰ?
ਕਿਹਨੂੰ? ਇਧਰ ਲਾਵਾਂਗੇ। ਜਦੋਂ ਆਪਾਂ ਨਵਾਂ ਲੱਗ ਗਿਆ ਤਾਂ ਵਧੀਆ ਬਣ ਜਾਣੀ ਮਸ਼ੀਨ, ਪਰ ਵਿੱਚੋਂ ਕਿਹੜਾ ਕਿਸੇ ਨੇ ਵੇਖਣਾ ਹੁੰਦਾ। ਹਾਂ। ਇਹ ਪਤਾ ਕੀ ਕੀਤਾ, ਪੰਮੇ ਤੋੜ ਕੇ ਨਾ ਆ ਜਾਣ ਮੂੰਗੀ ਤੇ, ਹਨਾ। ਸੁੱਤੇ ਪਏ ਸੀ ਜਵਾਨ। ਤੇ ਮੈਂ ਗਿਆ ਸੀ ਏਰੀਆ ਵੇਖਣ, ਮੈਂ ਕਿਹਾ ਚੱਲ ਮਸ਼ੀਨ ਚਲਾਣੀ, ਚੱਲੀਏ ਹੁਣ। ਜਦੋਂ ਆਇਆ ਸ਼ਾਮ ਨੂੰ ਆਇਆ 5 ਵਜੇ, 6 ਵਜੇ ਪਹੁੰਚੇ ਇਹਨਾਂ ਕੋਲ। ਇਹ ਕਦੋਂ ਗਾ?
ਜਦੋਂ ਮਸ਼ੀਨ ਥੱਲੇ ਪੰਮੇ ਦੋਵੇਂ ਸੁੱਤੇ ਸੀ ਰਾਤ।
ਆਹੋ, ਆਹੋ।
ਉਦੋਂ ਸਾਨੂੰ ਵਿਖਾਵਣ ਗਿਆ ਏਡਾ ਲੰਮਾ ਸੱਪ।
ਸੱਪ ਵੱਢ ਕੇ ਰਾਤ ਨੂੰ।
ਦਿਨੇ ਸੱਪ ਵੱਢਾ ਸੀ, ਰਾਤ ਨੂੰ ਵਿਖਾਵਣ ਗਿਆ। ਪੀਤੀ ਚ ਚੇਤਾ ਚ।
ਪੀਤੀ ਕਿਤੇ ਵਿਖਾਣ ਗਿਆ ਹੁਣ।
ਆਂਹਦਾ ਖਲੋ ਜੋ ਫੇਰ, ਆਂਹਦਾ ਹੁਣ ਮੇਰੇ ਕੋਲ ਆਪ ਦਾ ਵਿਖਾਣਾ ਹੀ ਪੈਣਾ ਕੁਛ ਨਾ ਕੁਛ।
ਤੇ ਜੇ ਸੱਪ ਜੇ ਉਹ ਜੀਂਦਾ ਹੋ ਜਾਂਦਾ ਤੇ ਫੇਰ?
ਗੋਰੀ ਗੋਰੀ ਹੈ ਵਾਕਈ।
ਨਹੀਂ, ਜੇ ਜੀਂਦਾ ਹੋ ਜਾਂਦਾ ਤੇ ਫੇਰ ਕੌਣ ਜ਼ਿੰਮੇਵਾਰ ਹੈ?
ਫੇਰ ਆਪੇ ਭੱਜੇ ਫਰੀ।
ਭੱਜਣਾ ਪੈਣਾ ਸੀ ਤੈਨੂੰ।
ਉੱਚਾ ਵੇਖਿਆ ਜਾਂਦਾ ਜੰਨਾ।
ਮਾੜਾ ਜਿਹਾ।
ਕਿੰਨੇ, 50 ਰੁਪਏ ਲੱਗਣਾ?
ਇੱਧਰ ਬਣਾ, ਇੱਧਰ ਸੂਰਜ, ਇੱਧਰ ਬਣਾ ਵਧੀਆ।
ਉਹ ਇੱਧਰੋਂ ਨੇ ਛਾਂ।
ਚੱਲ ਇੱਥੇ ਬਣਾ।
ਇਹਨੂੰ ਨਾਲ ਕਰ ਦਿਓ ਵਾਲਾ ਜੀ। ਉਹ ਨਾਲ ਕਰੀਂ।
ਇਹ ਬਰਾਬਰ ਆਇਆ ਪਿਆ। ਇਤਨਾ ਮੈਂ
ਨਾ ਇਹ ਕਿਹੜਾ ਲਾਇਆ? ਆਹ ਕਰ ਮਾੜਾ ਜਿਹਾ।
ਇਹਨੂੰ?
ਹੱਥਾਂ ਵਾਲੀ ਹੋ ਜਾਣੀ। ਬਸ ਠੀਕ ਹੈ। ਇਹ ਕਰ। ਜ਼ਿਆਦਾ ਕਰਤੇ। ਕਰ ਪਿੱਛੇ। ਚੱਲ, ਚੱਲ, ਚੱਲ। ਬਸ, ਬਸ। ਬਸ, ਬਸ। ਹੋਲਡਰ ਲਿਆ ਫੜ ਕੇ। ਲੈ ਲੈ ਜੀ ਟਾਂਕਾ। ਨੱਪੀਂ। ਛੱਡ। ਉਹ ਲੈ ਵੀ ਰੰਗ ਲਾ ਲਈ, ਰੰਗ ਲਾ ਲਈ ਮਾੜਾ, ਰਾਡ ਫੜੀ। ਰੋਕ ਲਾ ਕਰ ਵਿੱਚੋਂ।
ਇਹ ਨੱਪੀ ਕਰੀ, ਥੋੜਾ ਲਾਇਆ। ਇਹ ਜਿਹੜਾ ਪੱਟਾ ਹੈ, ਥੋੜਾ ਲਾਇਆ। ਇਹ ਨੱਪੀ।
ਇੱਥੇ ਨਾ
ਤਿਲਕੇ ਨਾ ਥੋੜਾ।
ਨਹੀਂ ਤਿਲਕਦਾ।
ਨੱਪ ਧਿਆਨ ਮੁੜ ਦੇ। ਛੱਡ ਦੇ। ਬਸ ਕਰ ਦੂੰ।